ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਨਾ ਜੀ ਆਪਾਂ ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਹਾਂ ਪਿੰਡ ਤਿਮੋਵਾਲ ਜੀ। ਤੇ ਦੇਖੋ ਜੀ, ਆਹ ਬੋਰਡ ਲੱਗਾ ਜਦੋਂ ਟਾਂਗਰੇ ਦੇ ਆਪਾਂ ਆਉਂਦੇ ਆ ਤੇ ਆਹ ਲੱਗਾ ਬੋਰਡ ਫੋਜੀ ਸਾਹਿਬ ਦੇ ਨਾਲ ਉਹਨਾਂ ਲੜਕੇ ਦੀ ਹੈ ਜੀ। ਠੀਕ ਹੈ, ਨੰਬਰ ਨੰਬਰ ਦਿੱਤੇ ਹੋਏ ਆ। ਤੇ ਆਹ ਰਸਤਾ ਹੁਣ ਜਾਂਦਾ ਫੌਜੀ ਦੇ ਘਰ ਨੂੰ। ਆਈ ਚਲੋ ਕਰਾਂ ਜੀ। ਤੁਹਾਨੂੰ ਪਤਾ ਹੈ, ਅੱਗੇ ਬੜਾ ਨਾਂ ਚੱਲੀ ਜਾਂਦਾ ਫੌਜੀ ਸਾਹਿਬ ਦਾ, ਮਸ਼ਹੂਰ ਵਪਾਰੀ ਆ ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਪੈਂਦਾ ਜੀ ਇਹਨਾਂ ਨੂੰ ਅੰਮ੍ਰਿਤਸਰ ਤੇ ਤਹਿਸੀਲ ਪੈਂਦੀ ਆ ਬਾਬਾ ਬਕਾਲਾ। ਠੀਕ ਹੈ ਜੀ, ਅੱਜ ਤੁਹਾਨੂੰ ਸਿੱਧੇ ਫੌਜੀ ਸਾਹਿਬ ਦੇ ਘਰੇ ਲੈ ਕੇ ਜਾਣਾ ਬਸ, ਕਿਉਂਕਿ ਫੌਜੀ ਸਾਹਿਬ ਪਿੱਛੇ ਆ ਰਹੇ ਆ। ਨਵਾਂ ਬੋਰਡ ਬੂਰਡ ਲਾਇਆ ਉਹਨਾਂ ਨੇ। ਉਹ ਕਹਿੰਦੇ ਆ ਕਿ ਸਾਡਾ ਅੱਜ ਘਰ ਦੀ ਸਾਰੀ ਲੋਕੇਸ਼ਨ ਨਾਲ ਹੀ ਅੱਜ ਦੱਸ ਦਿਓ ਤੇ ਵੇਖੀ ਚਲੋ। ਤੇ ਆ ਹੁਣ ਵੜ ਜਾਣਾ ਹੁਣ ਫੌਜੀ ਦੇ ਘਰ ਨੂੰ। ਲਓ ਜੀ ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਫੌਜੀ ਸਾਹਿਬ ਠੀਕ ਠਾਕ ਜੀ?
ਕਿਰਪਾ ਜੀ, ਕਿਰਪਾ।
ਵੇਖ ਲਓ ਅੱਜ, ਵੇਖ ਲਓ ਪਿੱਛੇ ਹੀ ਆਈ ਵੀਡੀਓ ਬਣਾਉਂਦੇ ਆਏ ਤੁਹਾਡੀ ਅੱਜ।
ਆ ਗਿਆ ਮਹਾਰਾਜ ਦੀ ਕਿਰਪਾ ਜੀ, ਕਿਰਪਾ।
ਕਿਰਪਾ ਫਿਰ ਫੌਜੀ ਸਾਹਿਬ, ਇਹੀ ਕਿਰਪਾ ਹੁੰਦੀ। ਆ ਜਾਓ ਫਿਰ, ਆ ਜਾਓ ਫੌਜੀ ਸਾਹਿਬ, ਖੜੋ ਮਾੜਾ ਜਿਹਾ ਇੱਥੇ ਖੜੋ, ਸਕੂਟੀ ਆ ਬਸ ਠੀਕ ਆ, ਆ ਜਾਓ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਆਹ ਫੌਜੀ ਸਾਹਿਬ ਦਾ ਘਰ ਆ ਜੀ ਹੁਣ। ਤੇ ਆਹ ਦੇਖੋ ਜੀ, ਹੁਣ ਆ ਗਏ ਫੌਜੀ ਸਾਹਿਬ। ਵੇਖੋ ਤਿੰਨ ਚਾਰ ਮੰਜ਼ਲ ਇਹਨਾਂ ਦੀ ਕੋਠੀ ਆ। ਤੇ ਆ ਜਾਓ ਮਾੜਾ ਖੁਸ਼ ਫੌਜੀ ਸਾਹਿਬ ਦਾ, ਆਹ ਫੌਜੀ ਸਾਹਿਬ ਦਾ ਘਰ ਆ ਗਿਆ। ਫੌਜੀ ਸਾਹਿਬ ਹੋਰ ਸੁਣਾਓ, ਠੀਕ ਠਾਕ ਜੀ?
ਬੜੀ ਕਿਰਪਾ ਕੇ ਬੜੀ ਕਿਰਪਾ ਜੀ ਪਰਮੇਸ਼ਰ ਦੀ, ਚੰਗਾ ਹੋ ਗਿਆ ਜੀ।
ਮੈਂ ਕਿਹਾ ਅੱਜ ਪਿੱਛੇ ਬਣਾਉਂਦੇ ਆਈਏ ਜੀ।
ਮਹਾਰਾਜ ਦੀ ਬੜੀ, ਸ੍ਰੀ ਗੁਰੂ ਰਾਮਦਾਸ ਦੀ ਕਿਰਪਾ ਜੀ।
ਹਾਂਜੀ ਹਾਂ ਹਾਂ, ਚਲੋ ਚਲੋ।
ਹਾਂਜੀ, ਬੜੀ ਕਿਰਪਾ ਦਿਆ ਕਿਰਪਾ ਪਰਮੇਸ਼ਰ।
ਹੋਰ ਸੁਣਾਓ ਫੌਜੀ ਸਾਹਿਬ, ਕਿਵੇਂ ਚੱਲਦਾ ਕੰਮ? ਆ ਜਾਓ ਆ ਜਾਓ ਫਿਰ ਫੌਜੀ ਸਾਹਿਬ। ਉੱਥੋਂ ਫਿਰ ਆਪਣਾ ਸਿੱਧਾ ਟਾਂਗਰੇ ਤੋਂ ਇਹ ਰਸਤਾ ਕਿੱਧਰ ਜਾਂਦਾ ਜੀ?
ਆਵਾ ਟਾਂਗਰੇ ਤੋਂ ਨਾਲ ਹੀ ਆਪਣਾ ਜੀ ਬੱਸ ਰੋਡ ਆ।
ਇਹ ਕਿੱਧਰ ਜਾਂਦਾ?
ਆ ਇਹ ਗਾੜੀ ਖੱਕ ਸਰਲੀਆਂ ਨੂੰ ਜਾਂਦਾ ਵਾ।
ਖੱਕ ਸਰਨੇ, ਠੀਕ ਹੈ।
ਆ ਨਾਲ ਹੀ ਬਸ ਤਿੰਨ ਕਿਲੋਮੀਟਰ ਟਾਂਗਰਾ।
ਕਹਿੰਦਾ ਫੌਜੀ ਸਾਹਿਬ ਬੋਰਡ ਬੋਰਡ ਲਾਤਾ ਬਾਹਰ ਹੈ।
ਇਧਰੋਂ ਇੱਕ ਕੱਢਿਆ, ਮੈਂ ਕਿਹਾ ਬੋਰਡ ਲਾਈਏ, ਉੱਥੇ ਸਿੰਘਾਂ ਨੂੰ ਪਤਾ ਨਹੀਂ ਲੱਗਦਾ।
ਹਾਂ ਨਹੀਂ ਨਹੀਂ ਮੈਂ ਲੱਗਦਾ, ਠੀਕ ਹੈ।
ਗਾਂਹ ਗਾਂਹ ਵਿਚਾਰੇ ਚਲੇ ਜਾਂਦੇ।
ਫੌਜੀ ਸਾਹਿਬ ਆਹ ਕੁੱਤਾ ਰੱਖਿਆ ਜੀ?
ਹਾਂਜੀ, ਕੁੱਤਾ ਰੱਖਿਆ ਜੀ, ਕੁੱਤਾ ਕੁੱਤੇ ਨੇ।
ਵਾਹ ਜੀ ਵਾਹ। ਹਾਂ ਠੀਕ ਹੈ, ਕੁੱਤਾ ਜੀ ਸੋਹਣਾ ਹੈ ਨਾ ਜੀ।
ਨੂੰ ਭੁੱਲ ਗਿਆ ਵਾ।
ਅੱਛਾ, ਉਹ ਉੱਥੋਂ ਲੈ ਗਏ ਨੀਲੀ।
ਬਰਨਾਲਾ ਰੋਡ ਤੇ ਇਹਨੇ ਲੈ ਕੇ ਮਤਲਬ ਉੱਥੇ ਲੈ ਕੇ ਗਿਆ ਹੋਣੀ ਮੁੰਡਾ, ਇੱਕ ਨੀਲੀ ਲੈ ਗਿਆ ਤੇ ਇੱਕ ਮੋਹਰਾ ਲੈ ਗਿਆ।
ਠੀਕ ਹੈ ਠੀਕ ਹੈ ਠੀਕ ਹੈ। ਵਾਹ ਫੌਜੀ ਸਾਹਿਬ ਨੇ ਲਿਸ਼ਕਾ ਪਸ਼ਕਾ ਰੱਖੀਆਂ ਝੋਟੀਆਂ ਤੇ ਕਿਉਂਕਿ ਹਾਂਜੀ।
ਹਾਂਜੀ, ਮਹਾਰਾਜ ਦੀ ਬੜੀ ਕਿਰਪਾ ਕਿ ਤੁਹਾਨੂੰ ਪਤਾ ਹੀ ਪਰਮੇਸ਼ਰ ਦੀ।
ਹੋਰ ਸੁਣਾਓ ਫੌਜੀ ਸਾਹਿਬ?
ਪਰਮੇਸ਼ਰ ਕਿਰਪਾ ਕਰੇ, ਸ੍ਰੀ ਗੁਰੂ ਰਾਮਦਾਸ ਕਰਦਾ ਕਿਰਪਾ ਹਰ ਇੱਕ ਤੇ ਕਰੇ ਜੀ।
ਚਲੋ ਚਲੋ, ਬਸ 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 ਠੀਕ ਕਰਨੇ ਕਰਨੇ ਬਾਜੀ ਬਾਜੀ ਸਾਰੇ ਸਾਰੇ।
ਜੀ ਤੇ ਕਿਰਪਾ ਤਾਂ ਉਹਨੇ ਕਰਨੀ ਜੀ, ਮਹਾਰਾਜ ਨੇ ਕਿਰਪਾ ਕਰਨੀ ਸਾਰਿਆਂ ਤੇ ਕਰੇ। ਹਾਂਜੀ, ਹਰ ਇੱਕ ਦੇ ਜੀ ਜੀ ਤੇ ਕਰੇ ਉਹਨੇ ਕਰਨੀ।
ਬਾਈ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ? ਅੱਜ ਵੇਲੇ ਫੌਜੀ ਸਾਹਿਬ ਉੱਥੇ ਹੀ ਖੜੇ ਵੇ ਸੀ।
ਮੈਂ ਕਿਹਾ ਚਲੋ ਬੋਰਡ ਲਾਉਣਾ ਇਸ ਬੜੀ ਚਿਰ ਦੀ ਇੱਛਾ ਸੀ ਤੇ ਬੋਰਡ ਲਾਈਏ, ਪਰ ਸਿੰਘ ਜਿੱਦਾਂ ਕੋਈ ਆਉਂਦੇ ਪਤਾ ਨਹੀਂ ਲੱਗਦਾ।
ਚਲੋ ਹਾਂਜੀ ਹਾਂਜੀ ਬਿਲਕੁਲ, ਪਤਾ ਨਹੀਂ ਲੱਗਦਾ, ਪਤਾ ਨਹੀਂ ਲੱਗਦਾ।
ਹਾਂ, ਥੋੜਾ ਜਿਹਾ ਸਾਈਡ ਤੇ ਦੋ ਸੌ ਕਿਲੋਮੀਟਰ ਸਾਈਡ ਤੇ ਆਪਣਾ, ਕੋਈ ਜ਼ਿਆਦਾ ਨਹੀਂ, ਇੰਨੇ ਨਾਲ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਬੰਦਾ ਇਹਨੂੰ ਆ ਜਾਂਦਾ।
ਬਿਲਕੁਲ ਜੀ ਬਿਲਕੁਲ। ਚਲੋ ਚਲੋ, ਰੋਕ ਲਓ ਮਾੜਾ ਜਿਹਾ, ਫਿਰ ਕਰਦੇ ਸ਼ੁਰੂ ਆਪਾਂ।
ਹਾਂਜੀ, ਪੁੱਛਣ ਦੀ ਲੋੜ ਨਹੀਂ। ਹਾਂਜੀ,
ਉਹ ਮਾੜਾ ਲੈ ਦੋ ਵੇਗੀਆਂ ਤੇ ਆਜੋ ਫਿਰ ਕਰਾਂ ਨਾਲ ਨੀਲੀ ਵੀ ਆ ਗਏ ਫੌਜੀ ਸਾਹਿਬ ਨੇ ਲਿਆਓ। ਆਜੋ ਆਜੋ।
ਆ ਜਾਓ ਫੌਜੀ ਸਾਹਿਬ,
ਆ ਦਿਆ ਕਿਰਪਾ ਦਿਆ ਮਾੜੀ ਮਹਾਰਾਜ ਦੀ, ਪਰਮੇਸ਼ਰ ਕਿਰਪਾ ਕਰੇ ਸਭ ਤੇ।
ਆ ਫੜਾ ਦਿਓ, ਆ ਫੜਾ। ਚਲੋ ਹਾਂ ਬਾਜੀ ਬਾਜੀ ਬਾਤ।
ਸ੍ਰੀ ਗੁਰੂ ਰਾਮਦਾਸ ਨੇ ਕਿਰਪਾ ਕਰਨੀ ਹਰ ਕਿਤੇ ਕਰੇ ਜੀ ਜੀ ਤੇ ਕਿਰਪਾ ਤਾਂ ਉਸੇ ਨੇ ਕਰਨੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਵੇਖੋ ਜੀ, ਨੀ ਸਾਫ ਨਾ ਮਤਲਬ ਰੋਜ਼ ਕਿਰਪਾ ਕਰਦਾ ਹਰ ਇੱਕ ਤੇ।
ਉਸ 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 ਨੇ ਕਰਨੀ। ਹਾਂਜੀ ਹਾਂ ਹਾਂਜੀ ਹਾਂਜੀ।
Sandeep dairy farm ਵੇਖਣ ਨੂੰ ਭੈਣ ਭਰਾਵਾਂ, ਵੀਰਾਂ, ਬਜ਼ੁਰਗਾਂ ਨੂੰ ਸਭ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ।
ਚਲੋ ਬੜਾ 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 ਔਖਾ ਫੌਜਾ, ਘਟੋ ਵੇਲੇ ਤੁਹਾਡੇ ਕੋਲ ਆਉਣ ਲੱਗੇ ਚਾਰ ਘੰਟੇ ਲੱਗ ਗਏ।
ਹੁਣ ਤੁਹਾਨੂੰ ਤੁਹਾਨੂੰ ਪੈਂਡਾ ਵੀ ਤੁਹਾਨੂੰ ਵੀ ਦੂਰੋਂ ਬੜਾ ਸਫ਼ਰ ਦਾ ਔਖਾ ਹੋ ਗਿਆ ਜੀ। ਆਖਣ ਲੱਗ ਜਾਂਦੇ ਆ ਕਿ ਪੈਂਡਾ ਜੀ ਹੋਇਆ ਜੀ, ਪੈਂਡਾ ਨਾਲ ਵੀ ਗੱਡੀ ਨੇ ਸਹਿਜੇ ਸਹਿਜੇ ਚੱਲਣਾ ਕਿ ਜਾ ਗੱਡੀ ਨੇ ਮਤਲਬ ਚੱਲਣਾ ਚੱਲਣਾ।
ਹਾਂ ਹੋਰ ਜੀ ਹੋਰ। ਦੀਂਦੇ ਕੁਛ ਨਹੀਂ ਫੌਜਾ, ਦੀਂਦੇ ਕੁਛ ਨਹੀਂ।
ਹਾਂਜੀ, ਦੀਂਦਾ ਨਹੀਂ ਮੀਂਹ ਮਾ ਪਊ ਇੱਕ ਅੱਧਾ ਫਿਰ ਉਹ ਵੀ ਚਲੋ ਇੰਨਾ ਸਿਆਲ ਦਾ ਪਤਾ ਨਹੀਂ ਲੱਗਾ, ਹੁਣ ਹੀ ਪਤਾ ਲੱਗਾ ਜੀ।
ਹਾਂਜੀ ਫਿਰ ਫਿਰ ਹਟੂਗਾ ਆ ਹੁਣੇ ਬਲ।
ਹੁਣ ਆਹ ਦੋ ਚਾਰ ਦਿਨ ਹੋਏ, ਹੁਣ ਹੀ ਸਿਆਲ ਦਾ ਮਾੜਾ ਜਿਹਾ ਪਤਾ ਲੱਗਾ, ਪਹਿਲਾਂ ਤਾਂ ਸਿਆਲ ਦਾ ਪਤਾ ਨਹੀਂ ਲੱਗਾ।
ਹਾਂ ਠੀਕ ਹੈ ਬਾਜੀ, ਬਿਲਕੁਲ ਜੀ ਬਿਲਕੁਲ।
ਚਲੋ ਮਹੀਨਾ ਖੰਡ ਸ਼ਹੀਦੀ ਦਿਹਾੜੇ ਆ ਮਹਾਰਾਜ ਦੇ, ਵੇਖੋ।
ਹਾਂ ਹਾਂਜੀ ਹਾਂਜੀ ਬਿਲਕੁਲ। ਆ ਚਲੋ ਉਹ ਵੀ ਦੇਣ ਆ ਗਏ ਹਨਾ ਸ਼ਹੀਦਾਂ ਦੇ ਆ ਤਾਪ ਕੀਤੇ।
ਹਾਂਜੀ, ਉਹ ਵੀ ਦਿਨ ਆ ਗਏ, ਉਹਨਾਂ ਨੇ ਕਿਹੜੇ ਕਿਹੜੇ ਤਪ ਕੀਤੇ ਹੈ ਕਿ ਨਾ ਜੀ, ਸੰਸਾਰ ਵਾਸਤੇ, ਆਪਣੇ ਇਕੱਲੇ ਇਕੱਲੇ ਟੱਬਰ ਵਾਸਤੇ ਨਹੀਂ, ਕਿਸੇ ਮੰਨ ਲਓ ਰਿਸ਼ਤੇਦਾਰ ਵਾਸਤੇ ਨਹੀਂ, ਸੰਸਾਰ ਵਾਸਤੇ।
ਬਿਲਕੁਲ ਬਿਲਕੁਲ ਬਿਲਕੁਲ। ਸੰਸਾਰ ਵਾਸਤੇ, ਆਪਣੇ ਲਈ ਕੀਤੇ ਬਸ। ਨਾ ਨਾ ਨਾ, ਸੰਸਾਰ ਵਾਸਤੇ,
ਜਿਹੜਾ ਵੇਖ ਲਓ ਉਹਨਾਂ ਨੇ ਪਰਿਵਾਰਾਂ ਦੇ ਪਰਿਵਾਰ ਵਾਸਤੇ, ਸੰਸਾਰ ਵਾਸਤੇ।
ਪਰਿਵਾਰ ਵਾਸਤੇ ਵਾਸਤੇ ਨਾ ਜੀ ਨਾ ਨਾ, ਬਸ ਜੀ ਬਸ।
ਇਹੋ ਜਿਹੀ ਕਿਤੇ ਦੁਨੀਆ ਲੱਭਦੀ ਜੀ? ਉਹ ਕਿਤੇ ਲੱਭਣੇ ਆਪਾਂ ਨੂੰ? ਚਲੋ ਸਦਾ ਹੀ ਮਤਲਬ ਅਮਰ ਸ਼ਹੀਦ ਸਦਾ ਜੀਂਦੇ ਆ ਉਹ।
ਹਾਂਜੀ ਸਾਰੇ ਜੀ ਨੇ।
ਵੇਖੋ ਆਪਾਂ ਨੂੰ ਦੁਨੀਆ ਯਾਦ ਕਰਦੀ ਆ, ਨਹੀਂ ਤੇ ਬੰਦੇ ਨੂੰ ਕੌਣ ਯਾਦ ਕਰਦਾ ਜੀ?
ਹਾਂਜੀ
ਜੇ ਕੋਈ ਚੰਗਾ ਕੰਮ ਉਹਨਾਂ ਨੇ ਕੀਤਾ ਵਾ ਸੰਸਾਰ ਵਾਸਤੇ, ਦੁਨੀਆ ਵੀ ਯਾਦ ਕਰਦੀ ਹੈ, ਹੈ ਕਿ ਨਾ ਜੀ?
ਨਹੀਂ ਗੱਲ ਦੁਨੀਆ ਦੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਮਹਾਰਾਜ ਚਲੋ ਕਿਰਪਾ ਕਰੇ ਹਰ ਇੱਕ ਦੇ ਜੀ ਜੀ ਤੇ ਨੀਤ ਸਾਫ ਨਾਲ ਕੰਮ ਕਰੀਓ, ਰੱਬ ਦੇ ਹੀ ਜਾਂਦਾ ਜੀ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਭਾਵੇਂ ਦਿਹਾੜੀਦਾਰ ਆ, ਉਹ ਵੀ ਜਾ ਕੇ ਨੀਤ ਸਾਫ ਨਾਲ ਕੰਮ ਕਰਦਾ, ਉਹਨੂੰ ਵੀ ਖੁਸ਼ ਹੋ ਕੇ ਸ਼ਾਮ ਨੂੰ ਦਿਹਾੜੀ ਮਿਲਦੀ ਹੈ, ਹੈ ਕਿ ਨਾ ਜੀ?
ਹਾਂਜੀ ਬਸ ਬਸ ਦਿਹਾੜੀ ਮਿਲਦੀ ਬਿਲਕੁਲ।
ਆਪਾਂ ਕੋਈ ਮਾਲ ਡੰਗਰ ਦਾ ਕਰਦੇ ਆ, ਕੋਈ ਬਿਜ਼ਨਸ ਕਰਦੇ ਆ, ਜੇ ਆਪਾਂ ਕੰਮ ਸਹੀ ਕਰਦੇ ਆ ਤਾਂ ਸਰ ਉੱਤੇ ਵੇਂਦਾ ਪਰਮੇਸ਼ਰ ਵੇਂਦਾ, ਕੱਲੇ ਕੱਲੇ ਜੀ ਤੇ ਉਹਨੇ ਕੈਮਰਾ ਲਾਇਆ, ਉਹ ਵੇਂਦਾ ਵਾ।
ਹੂੰ ਹੂੰ ਉਹ ਉੱਥੇ ਵਹਿੰਦਾ ਕੈਮਰਾ ਲੈ ਵਹਿੰਦਾ ਵਹਿੰਦਾ।
ਹਰ ਇੱਕ ਨੂੰ ਆਪਾਂ ਨੇ ਉਹ ਨਹੀਂ ਸਾਨੂੰ ਵੇਂਦਾ ਨਹੀਂ, ਸਾਨੂੰ ਮਾੜੀ ਮੈਂ ਦੇ ਦਿਓ, ਦਸ ਹਜ਼ਾਰ ਵੱਧ ਵੱਟ ਲਓ, ਦਸ ਹਜ਼ਾਰ ਵਾਲਾ ਵੇਖੋ ਦੁਨੀਆ ਵੇਖੋ ਸੰਸਾਰ ਹੈ ਕਿ ਨਹੀਂ?
ਹਾਂ ਹਾਂ ਦੋ ਦੋਨੇ ਸੰਸਾਰ ਵਾਲੇ ਵੇਖ ਬਿਲ ਬਿਲਕੁਲ।
ਫਿਰ ਰੋਟੀ ਉਹਨੂੰ ਦੇ ਜਿਹਨੇ ਖਾਣੀ, ਉਹਨੇ ਪੈਸਾ ਪੈਸਾ ਜੋੜਿਆ ਤੇ ਆਪਾਂ ਵੀ ਚਲੋ ਸੇਵਾ ਪਾਣੀ ਕਰਦੇ, ਕਮਾਈ ਲੈਣੀ ਆ, ਹਿਸਾਬ ਦੀ ਕਮਾਈ ਲਓ, ਇਹਨੂੰ ਮਾੜਾ ਡੰਗਰ ਨਾ ਦਿਓ, ਇਹਦਾ ਮਾੜਾ ਨਾ ਸੋਚੋ।
ਹਾਂਜੀ ਹਾਂਜੀ ਬਸ ਜੀ ਬਸ। ਨਾ ਨਾ
ਗਰੀਬ ਦਾ ਜੇ ਆਪਾਂ ਚੰਗਾ ਨਹੀਂ ਕਰ ਸਕਦੇ, ਮਾੜਾ ਵੀ ਨਾ ਕਰੋ, ਹੈ ਕਿ ਨਹੀਂ?
ਮਾੜਾ ਹੋਣਾ ਬਿਲਕੁਲ ਬਿਲਕੁਲ ਜੀ ਬਿਲਕੁਲ ਇਹੀ ਹੈ।
ਇਹੋ ਹੀ ਹੁੰਦਾ ਜੀ, ਚੰਗਾ ਕਿਸੇ ਦਾ ਕਰ ਹੀ ਨਹੀਂ ਸਕਦੇ ਆਪਾਂ, ਗਰੀਬ ਦਾ ਮਾੜਾ ਨਾ ਕਰੋ।
ਚਲੋ ਤੇ ਪੁੱਛੋ ਕਿੰਨੀਆਂ ਅੱਜ?
ਹਾਂਜੀ, ਅੱਜ ਚਾਰ ਚਾਰ ਛੇ ਪੀਸ ਸੀਗੇ ਤੇ ਦੋ ਹੋਣੇ ਤੁਹਾਡੇ ਅੱਗੇ ਅੱਗੇ ਚੱਲ ਗਏ ਮੋਗੇ, ਦੋ ਸਿੰਘਾਂ ਨੇ ਵਿਕਣਾ ਲੈ ਲਿਆ।
ਹਾਂਜੀ ਆ ਜਾਓ ਕਰਾਂ। ਫੌਜ ਸਾਹਿਬ ਇਹ ਗੱਭਣਾ ਅੱਜ ਉਧਰੋਂ ਆਈ ਹੈ।
ਹਾਂ ਹਾਂਜੀ, ਛੇ ਛੇ ਦੰਦ ਝੋਟੀ ਹੈ, ਸੂਈ ਆ ਜੀ, ਉਧਰੋਂ ਆਈ ਰਹਿਣੇ ਜਿਵੇਂ ਨਾੜੂ ਨਾਲ ਆ, ਉਹ ਕਹਿੰਦੇ ਨਾੜੂ ਨਾਲ ਅੱਜ ਪੰਜਵਾਂ ਦਿਨ ਸੂਈ ਨੂੰ ਆ, ਹੁਣ ਇਹਦੇ ਕੋਲ ਦਸ ਕਿਲੋ ਲਾਗੇ ਬੋਲੀ ਸਾਫ਼ ਕਰਦੀ ਆ।
ਲਓ ਜੀ ਨਾੜੂ ਨਾਲ ਆ, ਕਿੱਡੀ ਭਲੀ ਸੋਹਣੀ ਝੋਟੀਆਂ ਹੈ ਜੀ।
ਬਹੁਤ ਪਲੀ ਪੁਲੀ ਬੜਾ ਸੰਸਰ ਬੜਾ ਸੋਹਣਾ ਲੱਗਾ, ਚਵਾਈ ਬੜੀ ਸੋਹਣੀ ਆ।
ਕਿੰਨਾ ਫੌਜ ਸਾਹਿਬ ਦੁੱਧ ਆ?
ਦੁੱਧ ਜਿਹੜਾ ਹੁਣ ਇਹਦੇ ਕੋਲ ਦਸ ਕਿਲੋ। ਹਾਂਜੀ, ਦਸ ਕਿਲੋ ਜੇ ਸਾਫ਼ ਹੀ ਕੀਤੀ ਆ ਜੀ।
ਦਸ ਕਿਲੋ ਹੈਗਾ। ਹਾਂਜੀ ਹਾਂਜੀ ਲਓ ਜੀ ਲਓ ਜੀ, ਝੋਟੀ ਦੀ ਬੰਦਰ ਵੇਖੋ ਪੂਰੀ ਨਸਲ ਨਸਲ ਆ।
ਹਾਂਜੀ, ਅਜੇ ਅਜੇ ਮੈਂ ਬੋਲੀ ਚੱਲਦੀ, ਦੁੱਧ ਬਣ ਗਿਆ, ਮਾੜਾ ਮਾੜਾ ਦੁੱਧ ਬਣ ਗਿਆ, ਸਾਫ਼ ਹੀ ਕੀਤੀ।
ਫਸਲ ਲਾ ਦਿਓ, ਤੋਰੋ ਜੀ ਤੋਰੋ। ਵਾਹ ਜੀ, ਚੰਗੇ ਲੇਵੇ ਵਾਲੀ ਝੋਟੀ, ਪੂਰੀ ਜ਼ਬਰਦਸਤ ਝੋਟੀ।
ਹਾਂਜੀ ਹਾਂਜੀ, ਅਜੇ ਤੇ ਸਾਫ਼ ਹੀ ਕੀਤੀ ਹਿਸਾਬ ਲਾ ਲਓ, ਮਤਲਬ ਫਿਰ ਸੋਹਣਾ ਥਣ ਚੱਡਾ ਬਣਿਆ ਵਾ।
ਹਾਂ ਨਹੀਂ ਚੰਗੀ ਚੰਗੀ ਫਸਲ ਝੋਟੀ ਆ।
ਨਗਰ ਜਿਹੜਾ ਚੰਗਾ ਉਹਨੇ ਚੰਗਾ ਹੀ ਰਹਿਣਾ। ਛੇ ਦੰਦ ਆ ਜੀ, ਛੇ ਦੰਦ ਆ, ਮਗਰ ਦੇ ਕੱਟਾ ਵਾ ਜੀ।
ਬਸ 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 ਇਹ ਜਾਂਦਾ ਨਾ ਮਗਰ ਕਟਾ ਆ ਗਿਆ।
ਅੱਜ ਪੰਜਵਾਂ ਦਿਨ ਸੂਈ ਨੂੰ ਆ ਜੀ।
ਠੀਕ ਆ, ਆਜੋ ਜੀ ਆਜੋ, ਕਮਾ ਲਿਓ ਕਰਾਂ ਦੇ ਐ ਰੋਜ਼ ਚੰਗੇ ਥਾਂ ਤੁਹਾਨੂੰ ਵਿਖਾਰੇ ਕਰਾਂ ਦੇ।
ਲੈ ਹਾਂਜੀ, ਅਰੇ ਅਰੇ ਬੋਲੋ ਬੱਚਾ।
ਉਹ ਗਿਆ ਮੈਂ
ਹਾਂ, ਆ ਜਾਓ ਆ ਜਾਓ। ਨਹੀਂ, ਸੋਹਣੀਆਂ ਝੋਟੀਆਂ ਲੈ ਕੇ।
ਲਾਮ ਨਾ ਰਾਮ ਡੰਗਰ ਆਪਾਂ ਚੰਗਾ ਲੈਂਦੇ ਜੀ, ਨਸਲ ਕੁਆਲਿਟੀ ਦੇ ਡੰਗਰ ਆਪਾਂ ਲੈਣਾ ਵਾ,
ਹਾਂ ਬਸ ਨਸਲ ਕੁਆਲਿਟੀ, ਸਹੀ ਸਹੀ ਗੱਲ ਹੈ ਜੀ।
ਨਸਲ ਕੁਆਲਿਟੀ ਦਾ ਫਾਇਦਾ ਜਿੱਥੇ ਕਰ ਬਾਹਰ ਨਿਕਲੋ ਬਾਹਰ ਬੜਾ ਇਹਦਾ ਸੰਦੀਪ ਸਾਹਿਬ ਜਿੰਨੇ ਝੋਟੀ ਆਪਾਂ ਦੇ ਦੇਣੀ, ਮੈਨੂੰ ਮਹਾਰਾਜ ਕਿਰਪਾ ਕਰੇ ਸਭ ਤੇ ਥਣ ਚੱਡਾ ਸੋਹਣਾ ਲੱਗਾ।
ਹਾਂਜੀ ਫੌਜੀ ਸਾਹਿਬ ਬੋਲੋ ਜੀ। ਖੜੀ ਫੋਟੋ ਖਿੱਚ।
ਚਲੋ ਸੋਹਣੀਆਂ ਬਰੀਕਾਂ ਮੈਂ ਕਿ ਝੋਟੀ ਨੂੰ ਸੋਹਣੀਆਂ ਲੱਗੀਆਂ ਵਾ, ਸੂ ਲੱਗਾ ਜਿਹੜਾ ਝੋਟੀ ਤਾਂ ਸੰਦੀਪ ਸਾਹਿਬ ਡੇਢ ਡੇਢ ਕਰਦੀ ਆ, ਪਰ ਆਪਾਂ ਭਾਅ ਨਾਲ ਨਹੀਂ, ਆਪਾਂ ਭਾਅ ਨਾਲ ਦੇ ਦੇਣੀ ਆ।
ਬਸ ਬਸ ਬੋਲੋ ਜੀ। ਹਾਂਜੀ
ਇੱਕ ਤੀਹ ਦੀ ਦੇ ਦਈਏ ਜੀ, ਪੰਜ ਹਜ਼ਾਰ ਹੋਰ ਛੋੜ, ਸਵਾ ਲੱਖ ਦੀ ਦੇਣੀ, ਸਵਾ ਲੱਖ ਦੀ ਦੇਣੀ।
ਕਰ ਦਿਓ ਜਿੰਨਾ ਦਾ ਮਾਨ ਦਾ। ਸਵਾ ਲੱਖ ਦੀ। ਚਲੋ
ਜੇ ਬੋਲੀ ਤੇ ਝੋਟੀ ਆ, ਦਸ ਕਿਲੋ ਸਟਾਰਟਿੰਗ ਦੁੱਧ ਆ, ਪੰਦਰਾਂ ਸੋਲਾਂ ਲੀਟਰ ਦੁੱਧ ਚਵਾਊ, ਕੱਟਾ ਮਗਰ ਗਿੱਲਾ ਨਾੜੂ ਨਾਲ।
ਹਾਂ ਬਸ ਠੀਕ ਆ, ਚਲੋ ਠੀਕ ਆ।
ਹਾਂ, ਇਹ ਨੀਲੀ ਰਾਵੀ ਜੀ, ਹਾਂਜੀ, ਕੱਟੀ ਮਗਰ ਨੀਲੀ ਰਾਵੀ ਨਾੜੂ ਨਾਲ, ਇਹਦਾ ਵੀ ਨਾੜੂ ਨਾਲ ਬਿਲਕੁਲ ਬੋਲੀ ਤੇ ਹੁਣ ਦੁੱਧ ਇਹਦਾ ਬਣ ਗਿਆ ਵਾ।
ਤੇ ਫੌਜੀ ਸਾਹਿਬ ਆਹ ਨੀਲੀ ਰਾਵੀ ਨਾੜੂ ਨਾ ਬੋਲੀ ਦੇ। ਲਓ ਜੀ।
ਹੁਣ ਹੁਣ ਜਿਹੜਾ ਇਹਦੇ ਕੋਲ ਦੁੱਧ ਆ ਉਹਦਾ ਚੌਦਾਂ ਲੀਟਰ ਆ, ਚੌਦਾਂ ਕਿਲੋ ਆ।
ਅੱਛਾ ਚੌਦਾਂ ਕਿਲੋ ਹੁਣ।
ਪਰ ਕੋਈ ਕੰਡਾ ਲੈ ਕੇ ਆਓ, ਜਿਹਨੇ ਆਨਲਾਈਨ ਮੰਗਾਣੀ ਆ ਇੱਥੇ ਆਊ ਤੇ ਚੌਦਾਂ ਚਵਾਵਾਂਗੇ, ਤੇ ਜਿਹਨੇ ਆਨਲਾਈਨ ਮੰਗਾਉਣੀ ਉਹ ਤਾਂ ਤੇਰਾਂ ਗਰੰਟੀ ਵਾਲਾ ਕੰਡੇ ਵਾਲਾ ਜਿਹੜਾ ਤੇਰਾਂ ਆਪਣਾ ਕੰਡਾ ਲਿਆਵੇ, ਚੋਰ ਪਸਮਾ ਇੱਕ ਨੰਬਰ।
ਹਾਂਜੀ ਤੇਰਾਂ ਕਿਲੋ।
ਨੀਲੀਆਂ ਦੇ ਆਪਾਂ ਸ਼ੌਕੀਨ ਨੀਲੀਆਂ ਦੋ ਸੀਗੀਆਂ, ਇੱਕ ਨਾਲ ਫਿਰ ਅੱਜ ਚਲ ਗਈ ਆ।
ਬਿਲਕੁਲ ਜੀ। ਹੂੰ ਹੂੰ
ਬੜੀ ਝੋਟੀ ਹੋਈ ਛਿੱਗੀ ਝੋਟੀ ਦੂਜੇ ਸੂਏ ਉਹ ਝੋਟ।
ਲਓ ਜੀ ਕਰੋ ਚੈੱਕ ਨੀਲੀ ਰਾਵੀ ਵੇਖੋ ਕਰੋ।
ਹਾਂਜੀ, ਉਹ ਫੜ ਫੜ ਦੇ ਗਈ ਫਿਰਦੀ ਆ। ਥਣ ਵੇਖੋ ਗਿੱਠਾਂ ਦੇ ਥਣ ਆ, ਚਵਾਈ ਬਹੁਤ ਇੱਕ ਨੰਬਰ ਚਵਾਈ ਆ।
ਬਿਲਕੁਲ ਜੀ ਬਿਲਕੁਲ। ਆ ਬੜੀ ਚੰਗੀ ਫੋਸਾ ਝੋਟੀ ਆ।
ਆਇਆ ਆਰਾਮ ਨਾਲ ਆ, ਆ ਜਾ ਪੁੱਤ ਆ ਜਾ। ਚੰਗਾ ਡੰਗਰ ਆਪਾਂ ਨਹੀਂ ਚੰਗੇ ਦਾ ਫਾਇਦਾ ਜੀ।
ਹੈ ਫੋਸਾ ਪੂਰੀ ਝੋਟੀ ਆ, ਚੰਗੀ ਆ।
ਆਰਾਮ ਨਾਲ ਆਰਾਮ ਨਾਲ ਸਿੱਧੀ ਰਹਿ ਜਾ, ਡਰਨਾ ਮਤ।
ਕੱਟੀ ਕੱਟੀ ਨਾ ਮਗਰ।
ਕੱਟੀ ਮਗਰ ਕੱਟੀ ਮਗਰ
ਅੱਛਾ ਕੱਟੀ ਮਗਰ। ਫੋਸਾ ਫਿਰ ਇਹਦਾ ਮੁੱਲ
ਜਿਹੜਾ ਸੰਦੀਪ ਸਿੰਘ ਜਿੰਨੇ ਝੋਟੀ ਆਪਾਂ ਦੇ ਦੇਣੀ, ਕੋਈ ਗੱਲ ਨਹੀਂ, ਕਿਹੜੀ ਗੱਲ।
ਦੱਸੋ, ਦੱਸ ਦਿਓ ਤੁਸੀਂ ਕਿੰਨਾ ਜੀ?
ਹਾਂ, ਹਾਂ, ਝੋਟੀ ਦੇ ਵੀ ਇੱਕ ਚਾਲੀ ਚਾਲੀ ਕਰਦੀ ਆ, ਪਰ ਆਪਾਂ ਭਾਅ ਨਾਲੇ ਭਾਅ ਨਾਲ ਦੇਣੀ ਆ। ਠੀਕ ਹੈ ਜੀ, ਇੱਕ ਤੀਹ ਦੀ ਦੇ ਦਈਏ ਜੀ।
ਇਹ ਵੀ ਸਵਾ ਦੀ,
ਇਹ ਵੀ ਸਵਾ ਦੀ, ਕੋਈ ਨਹੀਂ, ਸੰਦੀਪ ਸਰ ਨੇ ਕਹਿਤਾ ਤੇ ਇਹ ਵੀ ਸਵਾ ਦੀ, ਕਿਹੜੀ ਗੱਲ ਆ, ਮਹਾਰਾਜ ਨੇ ਬੜਾ ਕੁਛ ਆਪਾਂ ਨੂੰ ਦਿੱਤਾ, ਇਹ ਵੀ ਸਵਾ ਦੀ, ਕੋਈ ਗੱਲ ਨਹੀਂ ਹੈ।
ਇਹ ਵੀ ਇਹ ਵੀ ਸਵਾ ਦੀ। ਜਾਣ ਦੇ ਵੇਖੀ ਜਾ ਆ, ਚੱਲਣ ਤੋਂ ਸਵਾ ਲੱਖ ਦੇ। ਚਲੋ ਵੇਖੀ ਜਾਊ।
ਨੀਲੀ ਰਾਵੀ ਦੁੱਧ ਜਿਹੜਾ ਚੌਦਾਂ ਵਾਰਦਾ ਇਹਦੇ ਕੋਲ, ਪਰ ਜੇ ਕਹਿੰਦੇ ਆਨਲਾਈਨ ਇੱਥੇ ਆਊ ਤੇ ਚੌਦਾਂ ਹੀ ਚਵਾਵਾਂਗੇ, ਸੱਤ ਹੋਰੇ ਸੱਤ ਹੋਰੇ।
ਬਸ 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 ਠੀਕ ਆ ਠੀਕ ਆ
ਆਨਲਾਈਨ ਮੰਗਾਉਣੀ ਤੇਰਾਂ ਦੀ ਗਰੰਟੀ ਦਿਓ, ਕਿਲੋ ਖੰਡ ਡੰਗਰ ਉਧਰ ਦੁੱਧ ਘਟ ਜਾ ਤੇਰਾਂ ਫਿਰ ਵੀ ਮੰਨੋ ਤੇ ਕਰ।
ਬਸ ਵਾਦਾ ਵਾਦਾ।
ਹੁਣ ਕੰਡੇ ਵਾਲਾ ਦੂਜ ਨਾੜ ਨੂੰ ਨਾਲ ਗਿੱਲਾ।
ਚਲੋ ਚਲੋ ਠੀਕ ਆ ਜਾਓ।
ਹਾਂਜੀ,
ਉਥੇ ਵੀ ਉਧਰੋਂ ਆਈ ਆ, ਇਹ ਵੀ ਉਧਰੋਂ ਆਈ ਆ।
ਇਹ ਵੀ ਉਧਰੋਂ ਆਏ, ਉਹ ਵੀ ਹਰਿਆਣੇ ਦੀ ਨੀਲੀ ਇੱਧਰ ਦੀ ਆ, ਨੀਲੀ ਇੱਧਰ ਦੀ ਬਾਰਡਰ ਤੋਂ ਲਈ ਆ।
ਹਾਂਜੀ ਬਾਰਡਰ ਤੋਂ ਲਈ।
ਆ ਵੀ ਹਰਿਆਣੇ ਦੀ ਝੋਟੀ ਜੀ, ਕੱਟੀ ਮਗਰ, ਇਹਦੇ ਮਗਰ ਵੀ ਕੱਟੀ ਆ, ਨਾੜੂ ਨਾਲ ਗਿੱਲਾ ਨਾੜੂ ਨਾਲ।
ਬਸ ਠੀਕ ਆ। ਗਿੱਲਾ ਨਾੜੂਆ ਨਾੜੂ। ਉਹਦਾ ਹੁਣ ਕਿੰਨਾ ਇਸ ਟਾਈਮ ਬੋਲਾ ਲਾ
ਹੁਣ ਇਹ ਕੋਲ ਜਿਹੜਾ ਦੁੱਧ ਆ ਜੀ ਮਤਲਬ ਬਾਰਾਂ ਲੀਟਰ ਠੰਡਾ।
ਦੁੱਧ ਹੀ ਆ ਨਾ, ਦੁੱਧ ਬਣ ਗਿਆ।
ਹਾਂ, ਦੁੱਧ ਦੁੱਧ ਬਣ ਗਿਆ ਵਾ, ਮਾੜਾ ਜਿਹਾ ਦੁੱਧ ਬਣ ਗਿਆ, ਬਾਰਾਂ ਲੀਟਰ ਐ ਠੰਡਾ ਦੁੱਧ ਚਵਾਈ ਇੱਕ।
ਠੀਕ ਆ। ਝੋਟੀ ਫਸਾ ਵੀ ਬਹੁਤ ਚੰਗੀ ਆ ਨਾ।
ਹਾਂਜੀ ਹਾਂਜੀ,
ਆ ਜਾਓ ਆ ਜਾਓ ਆ ਜਾਓ।
ਡੰਗਰ ਆਪਾਂ ਚੰਗਾ ਹੀ ਲੈਂਦੇ, ਚੰਗੇ ਡੰਗਰ ਦਾ ਵਾਧਾ ਜੀ।
ਬਸ
ਹਾਂਜੀ, ਆਰਾਮ ਨਾਲ ਆਰਾਮ ਨਾਲ ਆਰਾਮ ਨਾਲ।
ਰਾਮ ਦਾ ਰਾਮ ਦਾ ਰਾਮ ਰਾਮ। ਵਾਹ ਜੀ ਵਾਹ, ਠੀਕ ਆ। ਚੰਗੀ ਝੋਟੀ, ਪੂਰੀ ਜ਼ਬਰਦਸਤ ਝੋਟੀ ਆ, ਐ ਜੱਟ ਵਾਲੀ ਹਨਾ ਫਸਾ।
ਹਾਂਜੀ, ਬਿਲਕੁਲ ਕਿਆ ਝੋਟੀ ਆ। ਹਾਂ, ਕੱਟੀ ਮਗਰ ਹੈ ਮੋਹਰਾ ਦੀ, ਪਿਓਰ ਮੋਹਰਾ, ਕੱਟੀ ਮਗਰ ਮੋਹਰਾ।
ਹਾਂਜੀ ਫੌਜੀ ਸਾਹਿਬ।
ਇਹਦਾ ਸੰਦੀਪ ਸਿੰਘ ਜਿੰਨੇ ਝੋਟੀ ਆਪਾਂ ਦੇ ਹੀ ਦੇਣੀ ਜੀ, ਕੋਈ ਗੱਲ ਨਹੀਂ ਜੀ। ਦੇ ਦੀ ਇੱਕ ਚਾਲੀ ਦੀ ਜੀ।
ਇਹਦਾ ਵੀ ਕਰ ਜਾਣ ਦਾ ਮਾਨ ਦਾ ਕੀ।
ਇਹਦਾ ਮਾਨਤਾ ਕਰ ਦਈਏ ਇੱਕ ਤੀਹ ਦੀ।
ਹਾਂ, ਇਹ ਵੀ ਸਵਾਰੀ,
ਇਹ ਵੀ ਸਾਰੀ ਚਲੋ ਇਹ ਸੰਦੀਪ ਸਿੰਘ ਫੇਰ ਹੀ ਲਾਤੀ ਜੀ, ਆਪਣਾ ਫੇਰ ਹੀ ਲੱਗੀ।
ਇਹ ਵੀ ਸਵਾਰੀ ਜਾਣ ਦੋ, ਸੇਲ ਹੀ ਲੱਗੀ, ਸਵਾ ਸਵਾਰੀ ਸੇਲ ਹੀ ਲੱਗੀ, ਚੱਲਣ ਦੋ ਕਰਾਂ ਦੀ।
ਕੋਈ ਗੱਲ ਨਹੀਂ, ਉਹਨਾਂ ਦਾ ਸਵਾ ਸਵਾ ਕੋਈ ਗੱਲ ਨਹੀਂ, ਜਿਹੜੀ ਗੱਲ ਹੈ।
ਆ ਜਾਓ, ਆ ਜਾਓ, ਹਾਂ, ਆ ਜਾਓ।
ਇਹ ਅੱਜ ਹੀ ਆਈ ਝੋਟੀ ਆਪਣੇ ਇੱਧਰੋਂ ਹੀ ਲਈ ਆ।
ਇਹ ਗੱਬਣਾ,
ਆਹ ਮੈਂ ਮੈਂ ਡਰਨਾ ਝੋਟੀ ਦੇ ਗੱਭਣੇ, ਇਹ ਗੱਭਣੇ ਪਹਿਲਾ ਸੂਆ ਚਾਰ ਦੰਦ।
ਗੱਬਣਾ। ਹਾਂਜੀ ਹਾਂ, ਉਹ ਜੀ ਪਿੱਛੇ ਪਿੱਛੇ ਥੋੜਾ ਕੈਮਰਾ ਆਊ, ਹੱਥ ਰੱਖੀ ਕੈਮਰੇ ਜਗ੍ਹਾ ਬੰਦ।
ਮੈਂ ਕੈਮਰੇ ਡਰਨਾ ਹੀ ਡਰਨਾ ਇਹਨਾਂ ਨੂੰ ਕੋਈ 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 ਕਹਿੰਦਾ ਜਾਂ ਜਰਾ ਪਾਪੇ ਕੋ ਕੈਮਰੇ ਦਾ ਸਾਈ ਹੋਈ ਗੱਲ।
ਹਾਂ, ਧਿਆਨ ਨਾਲ, ਧਿਆਨ ਨਾਲ।
ਇਹ ਚਾਰ ਦੰਦ ਹੈ ਜੀ, ਪਹਿਲਾ ਸੂਆ, ਪਹਿਲਾ ਸੂਆ।
ਚਾ ਪਹਿਲਾ ਸੂਆ, ਚਾਰ ਦੰਦ, ਅੱਜ ਅੱਜ ਹੀ ਆਇਆ ਨਾ ਫੌਜ।
ਥਣ ਥੁਣ ਵੇਖੋ, ਦੂਜੇ ਨਾਲ ਲੱਗਾ। ਇਹ ਅੱਜ ਹੀ ਆਈ ਆ ਸਵੇਰੇ ਹੀ।
ਹੂੰ,
ਇਹ ਤੇ ਪਾ ਦਿਓ ਮੱਝਾਂ ਫਿਰ ਦੋ ਤਾਂ ਲਾ ਕੇ ਮੈਂ ਦੋ ਫਿਰ ਉਹ ਲੈ ਕੇ ਬੰਦੇ ਸਿੰਘ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆ ਜਾਓ, ਆ ਜਾਓ। ਪਰ ਝੋਟੀ ਫਸਾ ਵੀ ਚੰਗੀ ਆ।
ਝੋਟੀ ਸੋਹਣੀ ਆ, ਉਹ ਚਲੋ ਨਵੀਂ ਆ। ਚਾਰੇ ਦੰਦ ਆ ਜੀ, ਆਰਾਮ ਨਾਲ ਆਰਾਮ ਨਾਲ।
ਲਓ ਜੀ, ਚੱਲਣ ਦੋ ਕਰਾਂ ਦੇ।
ਹਾਂਜੀ, ਫੜੋ ਬੜੀ ਹੈ ਜੀ, ਇੱਕ ਹਫ਼ਤਾ ਹੀ ਲੈਂਦੀ ਹੈ।
ਨਹੀਂ ਠੀਕ ਆ, ਪੂਰੀ ਪੂਰੀ ਚੰਗੀ ਝੋਟੀ ਫਸਾ।
ਹਾਂਜੀ, ਇੱਕ ਹਫ਼ਤਾ ਲੈਂਦੀ ਹੈ ਜੀ।
ਹਾਂਜੀ
ਬਾਕੀ ਚਲੋ ਬਣੇ ਤੁਹਾਨੂੰ ਵੀ ਚੰਗੀ ਹੈ ਝੋਟੀ, ਜਿੰਨੇ ਕੱਦ ਵੇਲ ਸੋਹਣਾ ਵਾ।
ਚਲੋ ਹਾਂਜੀ,
ਸਿੰਗੀ ਵੇਖੋ ਕਿੰਨੀ ਸਪੈਸ਼ਲ ਲੱਗੀ ਆ। ਇਹਦਾ ਸੰਦੀਪ ਸਿੰਘ ਜਿੰਨੇ ਦੀ ਝੋਟੀ ਆਪਾਂ ਦੇ ਹੀ ਦੇਣੀ ਜੀ, ਅੱਸੀ ਦੀ ਦੇ ਦਈਏ ਜੀ, ਪਝੱਤਰ ਦੀ, ਹੋਰ ਤਿੰਨ ਹਜ਼ਾਰ ਛੋਟ, ਬਹੱਤਰ ਦੀ ਲਾਸਟ ਪੀਸ ਆ, ਬਹੱਤਰ ਹਜ਼ਾਰ ਦੀ।
ਪਝੱਤਰ ਦੀ। ਵਾਹ ਲਓ, ਚੱਲਣ ਦੋ, ਬਹੱਤਰ ਹਜ਼ਾਰ ਸਿਰਫ।
ਹਾਂ, ਬਹੱਤਰ ਹਜ਼ਾਰ ਦੀ, ਪਰ ਕੋਈ ਦੇਊ ਨਾ, ਕੋਈ ਵਪਾਰੀ ਕਰਕੇ ਵੀ ਵੇਚ ਲੇ, ਪਚਾਸੀ ਦੇ ਵੀ ਵੇਚ ਲੂਗਾ, ਪਰ ਆਪਾਂ ਨੂੰ ਰੱਬ ਨੇ ਭਾਅ ਨਾ ਦਿੱਤੀ, ਆਪਾਂ ਭਾਅ ਨਾ ਦੇ ਦੇਣੀ ਤਿਹੱਤਰ ਹਜ਼ਾਰ।
ਵੇਚ ਨਹੀਂ, ਨਹੀਂ ਨਹੀਂ ਵੇਚ ਭਾਅ ਨਾਲ। ਨਹੀਂ ਨਹੀਂ ਠੀਕ ਹੈ। ਤਿਹੱਤਰ ਹਜ਼ਾਰ, ਸਿਰਫ ਹੀ ਤਿਹੱਤਰ ਹਜ਼ਾਰ ਦੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਸਿਰਫ ਤਿਹੱਤਰ ਹਜ਼ਾਰ।
ਚਲੋ ਚਾਰ ਹੀ ਝੋਟੀਆਂ, ਪੂਰੀ ਆਲਾ ਕਾਲ ਝੋਟੀਆਂ। ਸ਼ੰਭੂ ਇੱਕ ਵਾਰੀ ਫਿਰ ਦਿਖਾ ਦੇ, ਔਰ ਐਂ ਦਿਖਾ ਦੇ, ਵੱਡੀਆਂ ਝੋਟੀਆਂ ਨਾਲ ਨੀਲੀ ਆ, ਨੀਲੀ ਦਾ ਕੱਟ ਕੁੱਟ ਵਿਖਾ ਦੇ ਕਰਾਂ ਦੀ। ਇਹਦੇ ਫੌਜੀ ਸਾਹਿਬ ਆਹ ਦੇਖੋ, ਆਹ ਦੇਖੋ।
ਆਹ ਸਾਲ ਬੜਾ ਥਾਂ ਲੱਗੀ ਲੱਗਾ ਵੇਖੋ ਜੀ।
ਚਲੋ
ਹਾਂਜੀ, ਕੱਟੀਆਂ ਮਗਰ ਇੱਕ ਮੈਂ ਮਗਰ ਕੱਟਾ, ਬਾਕੀ ਕੱਟੀਆਂ।
ਬਸ ਬਸ। ਬਾਕੀ ਫੌਜ, ਬਾਕੀ ਫੌਜ ਸਾਹਿਬ ਮੇਨ ਸੰਜਰ ਅੱਡਾ ਟਾਂਗਰਾ ਹਨਾ ਜੀ, ਅੰਮ੍ਰਿਤਸਰ ਤੋਂ ਸਿੱਧਾ ਜਲੰਧਰ ਨੂੰ ਜਾਣੇ ਚਲੋ।
ਹਾਂਜੀ, ਹੁਣ ਵੇਖੋ ਕਰਕੇ ਟਾਂਗਰਾ, ਟਾਂਗਰਾ ਇੱਥੋਂ ਇੱਕ ਕਿਲੋਮੀਟਰ ਬਸ, ਅੰਮ੍ਰਿਤਸਰ ਰੋਡ ਤੇ ਟਾਂਗਰਾ ਅੱਡਾ, ਟਾਂਗਰੇ ਨਾਲ ਹੀ ਆਪਣਾ ਪਿੰਡ।
ਹਾਂਜੀ, ਨਾਲ ਹੀ ਕਿਲੋਮੀਟਰ ਪਿੰਡ ਹੈ ਜੀ ਤਿਮੋਵਾਲ।
ਹਾਂਜੀ, ਨਾਲ ਕਿਲੋ, ਬਿਲਕੁਲ ਬਿਲਕੁਲ ਨਾਲ ਹੀ ਪਿੰਡ ਹੈ ਜੀ।
ਚਲੋ ਠੀਕ ਹੈ ਫਿਰ ਫੌਜ ਸਾਹਿਬ, ਸਤਿ ਸ਼੍ਰੀ ਅਕਾਲ।
ਬਿਲਕੁਲ, ਹਾਂਜੀ, ਠੀਕ ਠੀਕ ਹੈ ਜੀ।